ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ VIRSA COLLECTION ਤੇ। ਆਪਾਂ ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ ਜੀ। ਇਹ ਆਪਣੇ ਪੈਕਿੰਗ ਵਾਸਤੇ ਜਾ ਰਹੇ ਆ ਸੂਟ। ਇਹ ਆਰਡਰ ਤੇ ਹੀ ਬਣਵਾਏ ਹੋਏ ਸੂਟ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ ਇਹਦਾ, ਰੈੱਡ ਕਲਰ ਹੈ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ। ਇਹ ਇਹਦੇ ਬਾਜੂ ਤੇ ਵਰਕ ਆਊਗਾ। ਇਹ ਦੋਨੇ ਬਾਜੂ ਤੇ ਆ ਜਾਊਗਾ ਜੀ, ਇਹ ਇਹਦੇ ਘੇਰੇ ਤੇ ਆ ਜਾਊਗਾ। ਇਹਦੇ 'ਚ ਘੇਰੇ ਦਾ ਕੋਈ ਇਸ਼ੂ ਨਹੀਂ, ਕੋਈ ਲੈਂਥ ਦਾ ਇਸ਼ੂ ਨਹੀਂ। ਤੁਸੀਂ ਕਿੰਨਾ ਮਰਜ਼ੀ ਇਹਦਾ ਘੇਰਾ ਰਖਵਾ ਸਕਦੇ ਹੋ, ਕਿੰਨਾ ਮਰਜ਼ੀ ਇਹਦੀ ਲੈਂਥ ਬਣਾ ਸਕਦੇ ਹੋ। ਇਹ ਆਪਾਂ ਇਸੇ ਤਰ੍ਹਾਂ ਹੀ ਕਰਵਾਇਆ ਹੋਇਆ। ਆਪਾਂ ਆਰਡਰ ਤੇ ਕੰਮ ਕਰਦੇ ਹਾਂ ਜੀ। ਜਿਵੇਂ ਦਾ ਕਸਟਮਰ ਆਪਾਂ ਨੂੰ ਡਿਜ਼ਾਈਨ ਦਿੰਦਾ, ਆਪਾਂ ਉਸ ਤਰ੍ਹਾਂ ਦਾ ਡਿਜ਼ਾਈਨ ਅਗਲੇ ਨੂੰ ਤਿਆਰ ਕਰਕੇ ਦਿੰਦੇ ਹਾਂ ਜੀ। ਦੇਖੋ, ਬਹੁਤ ਸੋਹਣਾ ਤੇ ਬਹੁਤ ਹੀ ਸਫਾਈ ਨਾਲ ਕੰਮ ਹੋਇਆ। ਦੇਖੋ ਜੀ ਤੁਸੀਂ, ਬਹੁਤ ਹੀ ਸੋਹਣਾ ਕੰਮ ਹੋਇਆ। ਇਹ ਆਪਣਾ ਫਸਟ ਸੂਟ ਹੈ ਜੀ। ਇਹਦੇ ਨਾਲ ਆਪਾਂ ਦੁਪੱਟਾ ਨਹੀਂ ਰੈਡੀ ਕਰਿਆ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਪਸ਼ਮੀਨਾ ਹੈ ਜੀ, ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਪਿਆਰਾ ਪਸ਼ਮੀਨਾ ਹੈ ਜੀ। ਬਹੁਤ ਸੋਹਣਾ ਇਹ 'ਤੇ ਵਰਕ ਹੋਇਆ। ਤੇ ਨੈਕਸਟ ਸੂਟ ਆਪਣਾ ਹੈਗਾ ਜੀ ਇਹ ਵਾਲਾ। ਦੇਖੋ ਜੀ, ਇਹ ਤੇ ਸਿੱਧੇ ਪੈਨਲ ਬਣੇ ਹੋਏ ਆ ਜੀ, ਸ਼ਰਟ ਦੇ ਉੱਪਰ ਉੱਪਰ ਤੱਕ ਜਾਣਗੇ। ਇਹ ਇਹਦੀਆਂ ਬਾਜੂ ਆ ਗਈਆਂ। ਇਹਦਾ ਵੀ ਲੈਂਥ ਦਾ ਕੋਈ ਇਸ਼ੂ ਨਹੀਂ, ਤੁਸੀਂ ਜਿਵੇਂ ਮਰਜ਼ੀ ਇਹਦੀ ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਹੋ। ਜੇ ਤੁਸੀਂ ਬਾਜੂ ਦੇ ਵਿੱਚ ਫੁੱਲ ਐਡ ਕਰਵਾਉਣੇ ਆ ਤਾਂ ਫੁੱਲ ਵੀ ਐਡ ਹੋ ਜਾਣਗੇ ਜੀ। ਜੇ ਤੁਸੀਂ ਘੇਰੇ ਦੇ ਵਿੱਚ ਵੀ ਫੁੱਲ ਬਣਵਾਉਣੇ ਆ ਤਾਂ ਘੇਰੇ 'ਚ ਵੀ ਬਣ ਜਾਣਗੇ ਜੀ। ਜਿਵੇਂ ਇਸ ਤਰ੍ਹਾਂ ਦਾ ਪੈਨਲ ਬਣਾ ਕੇ ਇੱਥੇ ਜਿਵੇਂ ਇਹ ਜਗ੍ਹਾ ਤੇ, ਇਹ ਜਗ੍ਹਾ ਤੇ, ਤੇ ਦੋ ਦੋ ਤਿੰਨ ਤਿੰਨ ਫੁੱਲ ਪੈ ਜਾਣਗੇ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੁੰਦਾ ਜੀ। ਤੇ ਇਹ ਵਾਲਾ ਜੀ ਬਾਟਮ ਤੇ ਆਊਗਾ। ਦੇਖੋ, ਇਹ ਫੁੱਲ ਬਾਟਮ ਤੇ ਆਉਣਗੇ ਜੀ, ਫੁੱਲ ਹੈਵੀ ਬਾਟਮ ਬਣੂਗੀ। ਬਹੁਤ ਸੋਹਣਾ ਵਰਕ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ। ਤੇ ਇਹ ਆਪਾਂ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਿਆ। ਦੇਖੋ, ਦੇਖੋ ਜੀ, ਫੋਰ ਸਾਈਡ ਇਹਦੇ ਲੈਸ ਦਿੱਤੀ ਹੋਈ ਹੈ ਜੀ, ਬਹੁਤ ਸੋਹਣੀ। ਦੇਖੋ ਜੀ, ਬਲੈਕ ਕਲਰ ਦੀ ਇਹਦੇ ਨਾਲ ਆਪਾਂ ਲੈਸ ਦਿੱਤੀ ਹੋਈ ਹੈ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਦੇਖੋ, ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਿਆ ਆਪਾਂ ਇਹਦੇ ਨਾਲ, ਬਹੁਤ ਸੋਹਣਾ ਤੇ ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਬਣਵਾਉਣੇ ਹੋਣ ਤਾਂ ਸਾਡੇ ਨਾਲ ਕੰਟੈਕਟ ਕਰਕੇ ਸਾਨੂੰ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਸੋਹਣਾ ਪਸ਼ਮੀਨਾ ਹੈ ਜੀ ਇਹ, ਏਕੇ ਟੈਕਸ ਦਾ ਬਹੁਤ ਸੋਹਣਾ ਸੋਹਣਾ ਪਸ਼ਮੀਨਾ, ਏਕੇ ਟੈਕਸ ਦਾ ਪਸ਼ਮੀਨਾ ਜੀ, ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਹੈ। ਇੱਕ ਇਹ ਸੂਟ ਹੈ, ਇੱਕ ਇਹ ਸੂਟ ਹੈ ਜੀ। ਦੋ ਸੂਟ ਆਪਣੇ ਇਹ ਰੈਡੀ ਹੋ ਕੇ ਜਾ ਰਹੇ ਹੈ ਜੀ ਕਸਟਮਰ ਦੀ ਚੋਇਸ ਮੁਤਾਬਕ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। Thank you.